ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤੂਤ, ਜੋ ਕਿ ਹਰੀਕੇ ਹੈਡ ਦੇ ਨਾਲ ਲੱਗਦਾ ਹੈ ਪਿੰਡ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਸੰਤਾਪ ਝੱਲਿਆ ਜੋ ਕਿ ਹੜ੍ਹਾਂ ਦੇ ਨਾਲ। ਸੋ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਸੀ, ਜਿਸ ਦੇ ਕਾਰਨ ਕਿ ਹਜੇ ਤੱਕ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਹਨ ਰੇਤਾ ਪੈਣ ਦੇ ਕਾਰਨ ਨਾ ਹੀ ਪੱਧਰੀਆਂ ਹੋਈਆਂ ਹਨ ਅਤੇ ਨਾ ਹੀ ਹਜੇ ਬਿਜਾਈ ਹੋ ਰਹੀ ਹੈ। ਸੋ ਅੱਜ ਤਰੀਕ ਹੈ ਜੀ ਸਤਾ- ਅ, ਪੰਦਰਾਂ ਨਵੰਬਰ, ਜਿੱਥੇ ਕਿ ਤਕਰੀਬਨ ਢਾਈ ਤਿੰਨ ਮਹੀਨਿਆਂ ਤੋਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਦੇ ਨੌਜਵਾਨ ਵੀਰ ਪਾਲ ਸਿੰਘ ਖਰੋੜ, ਜੋ ਮੁੱਖ ਸੇਵਾਦਾਰ ਹਨ ਇਸ ਸੁਸਾਇਟੀ ਦੇ, ਢਾਈ ਮਹੀਨਿਆਂ ਤੋਂ ਇਸ ਇਲਾਕੇ ਦੇ ਵਿੱਚ ਰਹਿ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਜਿੱਥੇ ਕਿ ਹਰ ਇੱਕ ਕਿਸਾਨ ਦੀ ਜ਼ਮੀਨ ਨੂੰ ਪੱਧਰਾ ਕਰਕੇ ਕੰਪਿਊਟਰ ਲੈਵਲ ਕਿਰਾਏ ਦੇ ਨਾਲ ਉੱਥੇ ਹੀ ਕਿਸਾਨਾਂ ਦੀ ਬਿਜਾਈ ਕਰਕੇ ਦਿੱਤੀ ਜਾ ਰਹੀ ਹੈ। ਹਰ ਇੱਕ ਕਿਸਾਨ ਨੂੰ ਡੀਜ਼ਲ ਮੁਹੱਈਆ ਕਰਵਾਇਆ ਜਾ ਰਿਹਾ ਹੈ। ਸੋ ਅੱਜ ਅਸੀਂ ਸ਼ਹਿਰ ਇ- ਇਟਲੀ ਤੋਂ ਸ਼ਹਿਰ ਬਰੇਸ਼ੀਆ ਪਿੰਡ ਕਿਆਰੀ ਦੀ ਸੰਗਤ ਨੇ ਪੰਜਾਹ ਹਜ਼ਾਰ ਰੁਪਇਆ ਇਸ ਸੁਸਾਇਟੀ ਦੇ ਵਾਸਤੇ ਜੋ ਸੇਵਾ ਕਾਰਜ ਚੱਲ ਰਹੇ ਹਨ ਉਹਨਾਂ ਵਾਸਤੇ ਭੇਜੇ ਸਨ। ਸੋ ਅੱਜ ਅਸੀਂ ਆਏ ਹਾਂ ਜਿੱਥੇ ਕਿ ਬਹੁਤ ਵਧੀਆ ਪ੍ਰਬੰਧ ਇਹਨਾਂ ਵੀਰਾਂ ਦੇ ਵੱਲੋਂ ਇਸ ਸੁਸਾਇਟੀ ਦੇ ਵੱਲੋਂ ਕੀਤਾ ਗਿਆ, ਜਿੱਥੇ ਕਿ ਹਰ ਇੱਕ ਕਿਸਾਨਾਂ ਨੂੰ ਬੀਜ ਮੁਹੱਈਆ ਕਰਵਾਇਆ ਜਾ ਰਿਹਾ ਹੈ, ਡੀਜ਼ਲ ਦਿੱਤਾ ਜਾ ਰਿਹਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਕਿ ਆਪਾਂ ਪਹਿਲਾਂ ਉਸ ਸਮੇਂ ਹੜ੍ਹਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਸੇਵਾਵਾਂ ਨਿਭਾਈਆਂ, ਸੋ ਅੱਜ ਵੀ ਸਾਨੂੰ ਮੌਕੇ ਦੀ ਲੋੜ ਹੈ ਕਿ ਜਿੱਥੇ ਕਿ ਬਹੁਤ ਸਾਰੇ ਕਿਸਾਨਾਂ ਦੀ ਹਜੇ ਵੀ ਬਿਜਾਈ ਹੋਣ ਵਾਲੀ ਹੈ। ਤੁਸੀਂ ਆਪਣਾ ਇੱਥੇ ਕਰੀ ਜ਼ਰੂਰ ਆਓ, ਵਿਜ਼ਿਟ ਕਰੋ, ਆਣ ਕੇ ਵੇਖੋ ਅਤੇ ਫਿਰ ਸੇਵਾ ਕਰੋ ਜੀ। ਸੋ ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀਰ ਪਾਲ ਸਿੰਘ ਖਰੋੜ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਤਿੰਨ ਨਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਤਿੰਨ ਪਿੰਡਾਂ ਦੀ ਪੈਲੀ ਪੱਧਰ ਕਰਕੇ ਪ੍ਰੋਪਰ ਬਿਜਾਈ ਕੀਤੀ ਜਾ ਰਹੀ ਹੈ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਇਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸੰਗਤਾਂ ਨੇ ਆ ਕੇ ਸਹਿਯੋਗ ਕੀਤਾ ਤੇ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਵੀਰ ਹੋਣੀ ਆਏ ਨੇ ਜੀ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਜੀ ਇਟਲੀ ਦੀ ਸੰਗਤ ਦੇ। ਵੀਰ ਹੋਣੀ ਬੋਲ ਕੇ ਦੱਸਣਗੇ ਜੀ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਆਪਣਾ ਫਰਜ਼ ਸੇਵਾ ਸੁਸਾਇਟੀ ਨੂੰ ਕੀਤੀ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ। ਅਸੀਂ ਧੰਨਵਾਦੀ ਹਾਂ ਜੀ ਬਹੁਤ ਬਹੁਤ ਇਟਲੀ ਦੀ ਸੰਗਤ ਦੇ। ਬਾਕੀ ਵੀਰ ਜੀ ਹੋਣੀ ਆਪਣੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਸਾਰੀਆਂ ਐਨ ਆਰ ਆਈ ਰੂਹਾਂ ਤੇ, ਹਰ ਇੱਕ ਦਾਨੀ ਸੱਜਣ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਕਿਉਂਕਿ ਪੰਜਾਬ ਨੂੰ ਚਲਾਉਣ ਵਾਲੀ ਹੀ ਅੱਜ ਕੱਲ੍ਹ ਜਿਹੜਾ ਗੱਲ ਕਰੀਏ ਐਨ ਆਰ ਆਈ ਰੂਹਾਂ ਨੇ ਜੀ, ਜਿਹੜੀਆਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਹਰ ਇੱਕ ਜਿਹੜਾ ਕਾਰਜ ਦੇ ਵਿੱਚ ਯੋਗਦਾਨ ਪਾਉਂਦੇ ਨੇ। ਤੇ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਾਨੂੰ ਸੇਵਾ ਲੱਗਿਆਂ ਨੂੰ ਬੜੇ ਮਹੀਨੇ ਹੋ ਗਏ ਜੀ, ਦੋ ਤਿੰਨ ਮਹੀਨੇ ਹੋ ਗਏ ਜੀ, ਹਰ ਮਹੀਨਾ ਦੋ ਮਹੀਨੇ ਹੋਰ ਲੱਗ ਜਾਣੇ ਨੇ। ਸਾਨੂੰ ਬਹੁਤ ਵੱਡੇ ਪੱਧਰ ਤੇ ਮਦਦ ਜਿਹੜੀ ਪਹੁੰਚੀ ਜੀ। ਧੰਨਵਾਦ ਜੀ ਆ ਵੀਰ ਉਹਨਾਂ ਦੀ ਗੱਲਬਾਤ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ, ਮੇਰੇ ਕੋਈ ਸ਼ਬਦਾਂ ਦੇ ਮੁਹਤਾਜ ਨਹੀਂ ਜਾਂ ਮੈਂ ਤੁਹਾਡੀ ਜਾਣ ਪਹਿਚਾਣ ਕਰਾਵਾਂ ਮੇਰੇ ਵੀਰ ਪਾਲ ਸਿੰਘ ਖਰੋੜ, ਜਿੰਨੀ ਸਿਫਤ ਜਾਂ ਸ਼ਲਾਘਾ ਕੀਤੀ ਜਾਵੇ ਮੇਰੇ ਕੋਲ ਲਫ਼ਜ਼ ਨਹੀਂ ਹਨ, ਜੋ ਕਿ ਤਕਰੀਬਨ ਢਾਈ ਮਹੀਨਿਆਂ ਤੋਂ ਸਮਾਂ ਹੋ ਚੁੱਕਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਦਰਤੀ ਆਫਤਾਂ ਦਰਿਆਵਾਂ ਦੇ ਪਾਣੀ ਦੇ ਨਾਲ ਬਹੁਤ ਜ਼ਿਆਦਾ ਵੱਡਾ ਨੁਕਸਾਨ ਝੱਲਣਾ ਪਿਆ ਜੀ। ਸੋ ਇਹ ਇਹ ਵੀਰ ਆਪਣਾ ਫਰਜ਼ ਸੁਸਾਇਟੀ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਤੂਤ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਹਰੀਕੇ ਲਾਗੇ, ਜਿੱਥੇ ਕਿ ਇਹਨਾਂ ਵੀਰਾਂ ਦੇ ਵੱਲੋਂ ਤਕਰੀਬਨ ਤਿੰਨ ਪਿੰਡ ਗੋਦ ਲਏ ਹੋਏ ਹਨ, ਜਿਨ੍ਹਾਂ ਦੀ ਕਿ ਜ਼ਮੀਨਾਂ ਦੇ ਵਿੱਚ ਬਹੁਤ ਜ਼ਿਆਦਾ ਰੇਤਾ ਪੈ ਚੁੱਕੀ ਹੈ, ਜੋ ਕਿ ਤਕਰੀਬਨ ਲਗਾਤਾਰ ਉਸ ਦਿਨ ਤੋਂ ਤਕਰੀਬਨ ਹਰ ਰੋਜ਼ ਚਾਲੀ ਪੰਜਾਹ ਟਰੈਕਟਰ ਚੱਲਦੇ ਹਨ ਜੋ ਜ਼ਮੀਨਾਂ ਪੱਧਰੀਆਂ ਕਰਦੇ ਸਨ। ਤੇ ਹੁਣ ਜਿਹੜਾ ਸਮਾਂ ਬਿਜਾਈ ਦਾ ਆ ਚੁੱਕਾ, ਜਿੱਥੇ ਕਿ ਇਹਨਾਂ ਨੇ ਜ਼ਮੀਨਾਂ ਪੱਧਰੀਆਂ ਕਰਕੇ ਕਿਸਾਨਾਂ ਦੇ ਹਵਾਲੇ ਕੀਤੀਆਂ, ਉੱਥੇ ਅੱਜ ਬਿਜਾਈ, ਖਾਦ, ਡੀਜ਼ਲ ਹਰ ਇੱਕ ਚੀਜ਼ ਜਿਹੜੀ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਨ। ਸੋ ਸਾਨੂੰ ਸਾਡੀ ਡਿਊਟੀ ਲੱਗੀ ਸੀ ਕਿ ਇਟਲੀ ਸ਼ਹਿਰ ਬਰੇਸ਼ੀਆ ਪਿੰਡ ਕਿਆਰੀ ਤੋਂ ਸਮੂਹ ਸਾਧ ਸੰਗਤ ਨੇ ਪੰਜਾਹ ਹਜ਼ਾਰ ਰੁਪਈਆ ਆਪਣੀ ਫਰਜ਼ ਸੁਸਾਇਟੀ ਨੂੰ ਦਿੱਤੇ ਹਨ। ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ। ਸੋ ਸੋ ਅਪੀਲ ਵੀ ਕਰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਇੱਥੇ ਸੇਵਾ ਕਰੀਏ, ਆਣ ਕੇ ਵੇਖੀਏ ਕਿ ਕਿਸ ਤਰ੍ਹਾਂ ਇੱਥੇ ਕਾਰਜ ਚੱਲ ਰਹੇ ਹਨ। ਬਹੁਤ ਬਹੁਤ ਦੂਰ ਤੋਂ ਜਿਹੜੇ ਨੌਜਵਾਨ ਵੀਰ ਆਪਣੇ ਟਰੈਕਟਰ ਕਿਰਾਏ ਲੈ ਕੇ ਇੱਥੇ ਪਹੁੰਚ ਰਹੇ ਹਨ। ਸੋ ਸਾਨੂੰ ਕਿਉਂਕਿ ਇਹੋ ਜਿਹੇ ਜਿਹੜੇ ਕਾਰਜ ਹੁੰਦੇ ਹਨ, ਜਦੋਂ ਕੁਦਰਤੀ ਆਫਤਾਂ ਆਉਂਦੀਆਂ ਹਨ, ਉਹਨਾਂ ਦਾ ਜਿਹੜਾ ਸਾਹਮਣਾ ਸਾਡੇ ਪੰਜਾਬ ਦੇ ਵਿੱਚ ਸਾਡੀ ਸਿੱਖ ਕੌਮ, ਸਾਡੇ ਪੰਜਾਬੀ ਵੀਰ ਜਿਹੜੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਸੋ ਬੜੀਆਂ ਵੱਡੀਆਂ ਸੇਵਾਵਾਂ ਜੋ ਇਸ ਸੁਸਾਇਟੀ ਵੱਲੋਂ, ਇਸ ਵੀਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਇਸ ਨਗਰ ਦੇ ਵਿੱਚ, ਜਿੱਥੇ ਕਿ ਡੀਜ਼ਲ, ਬੀਜ, ਖਾਦ ਤੇ ਹਰ ਇੱਕ ਕਿਸਾਨ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਫਰਜ਼ ਨਿਭਾਇਆ ਜਾ ਰਿਹਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਵੀਰ ਇੱਥੇ ਆਣ ਕੇ ਸੇਵਾਵਾਂ ਦਿੰਦੇ ਹਨ ਤੇ ਨਾਲ ਹੀ ਕਹਿਣਾ ਕਿ ਸਾਰੇ ਜਾਣ ਕੇ ਆਣ ਕੇ ਇੱਥੇ ਵੇਖੋ ਅਤੇ ਫਿਰ ਆਪਣੇ ਹੱਥੀਂ ਸੇਵਾ ਦੇਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।